ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਪਹਿਲਾਂ ਵਾਂਗੂ ਇੱਕ ਹੋਰ ਬਹੁਤ ਹੀ ਵਧੀਆ ਵਿਸ਼ੇ ਦੇ ਵੀਡੀਓ ਲੈ ਕੇ ਆਇਆ। ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਹੋਰ ਬੰਦੇ ਵੀ ਹਨਾ ਆਪਣੇ ਵਰਗੇ ਨੇ ਜਿਹੜੇ, ਉਹ ਇਸ ਵੀਡੀਓ ਦਾ ਫਾਇਦਾ ਲੈ ਸਕਣ। ਵੀਡੀਓ 'ਚ ਕੰਮ ਦੀਆਂ ਗੱਲਾਂ ਹੀ ਹੁੰਦੀਆਂ, ਛੋਟੀ ਜਿਹੀ ਵੀਡੀਓ ਹੁੰਦੀ ਆ ਦੋ ਤੋਂ ਤਿੰਨ ਮਿੰਟ ਦੀ, ਜ਼ਿਆਦਾ ਲੰਬੀ ਚੌੜੀ ਨਹੀਂ ਵੀਡੀਓ ਖਿੱਚਦੇ ਆਪਾਂ, ਟੂ the point ਗੱਲ ਕਰੀਦੀ ਆ। ਸੋ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਤੁਹਾਡੀ ਲਾਈਫ ਵਿੱਚ ਜੇ ਤੁਸੀਂ ਸਫਲ ਬਣਨਾ ਹੈ, ਆਪਣੀ ਲਾਈਫ ਦੇ ਵਿੱਚ ਕਾਮਯਾਬ ਬਣਨਾ, ਤਾਂ ਇਹ ਜਿਹੜੀ ਇੱਕ ਚੀਜ਼ ਮੈਂ ਦੱਸਣ ਲੱਗਿਆ ਇਹ ਤੁਹਾਡੇ ਵਿੱਚ ਨਹੀਂ ਹੋਣੀ ਚਾਹੀਦੀ। ਉਹ ਕੀ ਚੀਜ਼ ਆ? ਉਹ ਹੈਗੀ ਜੀ ਚਾਪਲੂਸੀ। ਤੁਹਾਡੇ ਵਿੱਚ ਚਾਪਲੂਸੀ ਕਿਸਮ ਦਾ ਇੱਕ ਚੀਜ਼ ਹੁੰਦੀ ਹੈ, ਇਹ ਨਹੀਂ ਹੋਣੀ ਚਾਹੀਦੀ ਹੈਗੀ। ਮੰਨ ਲਓ ਤੁਸੀਂ ਕੋਈ ਬਿਜ਼ਨਸ ਕਰਦੇ ਹੋ, ਤੁਸੀਂ ਕੋਈ ਜੋਬ ਕਰਦੇ ਹੋ, ਮੰਨ ਲਓ ਤੁਸੀਂ ਜੋਬ ਹੀ ਕਰਦੇ ਹੋ ਹੈ ਨਾ, ਜੇ ਤੁਸੀਂ ਸਾਹਮਣਾ ਤੁਹਾਡੇ ਓਨਰ ਆ, ਤੁਸੀਂ ਉਹਦੀ ਚਾਪਲੂਸੀ ਕਰਦੇ ਹੋ ਹੈ ਨਾ, ਯਾਨੀ ਕਿ ਲੇਲੇ ਪੇਪੇ ਜਿਹਨੂੰ ਪੰਜਾਬੀ 'ਚ ਕਹਿ ਦਿੰਦੇ ਆਪਾਂ ਹੈ ਨਾ, ਇਹ ਚੀਜ਼ਾਂ ਕਰਦੇ ਹੋ, ਤਾਂ ਅਗਲੇ ਵਾਲਾ ਬੰਦਾ ਵੀ ਉਹ ਨਹੀਂ ਹੁੰਦਾ ਇੰਨਾ ਉਹ ਨਹੀਂ ਹੁੰਦਾ ਵੀ ਉਹਨੂੰ ਪਤਾ ਹੀ ਨਹੀਂ ਲੱਗਦਾ ਹੈਗਾ ਹੈ ਨਾ। ਅਤੇ ਉਸ ਟਾਈਮ ਤਾਂ ਚਲੋ ਤੁਹਾਡੀਆਂ ਗੱਲਾਂ ਸੁਣ ਲੈਂਦਾ, ਬਾਅਦ 'ਚੋਂ ਬੰਦਾ ਕਿਸੇ ਵੀ ਟਾਈਮ ਤੁਹਾਨੂੰ ਯਾਨੀ ਕਿ ਇੰਨਾ ਨੀਚਾ ਗਿਰਾ ਸਕਦਾ ਕਿ ਪੁੱਛੋ ਨਾ ਹੈ ਨਾ। ਇਸ ਲਈ ਜੇ ਤੁਹਾਡੇ ਵਿੱਚ ਕੋਈ ਆਰਟ ਆ, ਤੁਹਾਡੇ ਵਿੱਚ ਕਲਾ ਆ, ਤੁਹਾਡੇ ਵਿੱਚ ਹੁਨਰ ਆ, ਤਾਂ ਤੁਹਾਨੂੰ ਚਾਪਲੂਸੀ ਕਰਨ ਦੀ ਲੋੜ ਹੀ ਨਹੀਂ ਪਊਗੀ। ਆਪਣੇ ਕੰਮ ਵਿੱਚ ਇੰਨੇ ਕੁ ਪਰਫੈਕਟ ਹੋ ਜਾਓ ਕਿ ਤੁਸੀਂ ਠੋਕ ਵਜਾ ਕੇ ਹਿੱਕ ਦੇ ਜ਼ੋਰ 'ਤੇ ਆਪਣਾ ਕੰਮ ਕਰ ਸਕੋ, ਕਹੋ ਸਕੋ ਹਾਂ ਮੈਂ ਆਹ ਕੰਮ ਮੈਂ ਕੀਤਾ, ਇਹ ਮੇਰਾ ਕੰਮ ਪਰਫੈਕਟ ਹੈ, ਇਹਦੇ ਵਿੱਚ ਹੈ ਨਾ ਮੈਂ ਪਰਫੈਕਟ ਹਾਂ ਅਤੇ ਮੈਨੂੰ ਕਿਸੇ ਦੀ ਚਾਪਲੂਸੀ ਕਰਨ ਦੀ ਲੋੜ ਨਹੀਂ ਹੈ ਨਾ, ਲੇਲੇ ਪੇਪੇ ਕਰਨ ਦੀ ਲੋੜ ਨਹੀਂ। ਇਹ ਚੀਜ਼ ਜੇ ਤੁਹਾਡੇ ਅੰਦਰ ਆ ਜਾਂਦੀ ਹੈ ਦੋਸਤੋ, ਤਾਂ ਤੁਹਾਡਾ ਜਿਹੜਾ ਇੱਕ ਯਾਨੀ ਕਿ ਚਾਪਲੂਸੀ ਵਾਲੀ ਜਿਹੜੀ ਚੀਜ਼ ਆ, ਇਹ ਜੇ ਤੁਸੀਂ ਕੱਢ ਦੋ ਤਾਂ ਤੁਹਾਡਾ ਜਿਹੜਾ ਅੰਦਰਲਾ ਇੰਟਰਨਲ ਜਿਹੜਾ ਇੱਕ ਹੁੰਦਾ ਪਾਵਰ ਹੁੰਦੀ ਆ ਨਾ, ਉਹ ਬਹੁਤ ਜ਼ਿਆਦਾ ਯਾਨੀ ਕਿ ਗੇਨ ਕਰਦੀ ਹੈ ਗੇਨ ਕਰਦੀ ਹੈ, ਠੀਕ ਹੈ ਜੀ। ਸੋ ਕੋਸ਼ਿਸ਼ ਕਰਿਆ ਕਰੋ, ਚਾਪਲੂਸੀਆਂ ਕਰਨ ਦੀ ਲੋੜ ਨਹੀਂ ਹੈਗੀ। ਜੇ ਤੁਹਾਡੇ ਵਿੱਚ ਦਮ ਆ, ਤੁਹਾਡੇ ਕੰਮ ਵਿੱਚ ਦਮ ਆ, ਤੁਹਾਡੇ ਵਿੱਚ ਹੁਨਰ ਆ, ਤਾਂ ਤੁਸੀਂ ਕਿਤੇ ਦੀ ਕਿਤੇ ਪਹੁੰਚ ਸਕਦੇ ਹੋ। ਸੋ ਇਸ ਚੀਜ਼ ਨੂੰ ਆਪਣੀ ਲਾਈਫ ਦੇ ਵਿੱਚੋਂ ਜਮਾਂ ਹੀ ਕੱਢ ਕੇ ਰੱਖ ਦਿਓ। ਅਤੇ ਚਾਪਲੂਸੀ ਜਿਹੜੇ ਬੰਦੇ ਹੋਰ ਹੁੰਦੇ ਨੇ, ਜਿਹੜੇ ਤੁਹਾਡੇ ਸਾਹਮਣੇ ਤੁਹਾਡੀਆਂ ਚਾਪਲੂਸੀਆਂ ਕਰਦੀਆਂ, ਐਸੇ ਬੰਦੇ ਨੂੰ ਵੀ ਮੂੰਹ 'ਤੇ ਨਾ ਲਾਓ, ਠੀਕ ਹੈ ਜੀ, ਉਹਨੂੰ ਕਹੋ ਦੂਰੋਂ ਹੀ ਸਲਾਮ ਕਰੋ, ਠੀਕ ਆ। ਸੋ ਇਹ ਇੱਕ ਗੱਲ ਹੈ ਜਿਹੜੀ ਤੁਹਾਡੇ ਵਿੱਚ ਨਹੀਂ ਹੋਣੀ ਚਾਹੀਦੀ। ਇਸ ਚੀਜ਼ ਨੂੰ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you very much.